ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕੀ ਬਿਰਥਾ ਮਨ ਹੀ ਜਾਣੇ, ਕੈ ਬੂਝਲ ਆਗੇ ਕਹੀਏ। ਅੰਤਰ ਜਾਮੀ RAM ਰਵਾਈ, ਮੈਂ ਡਰ ਕੈਸੇ ਚਈਏ। ਬੇਦੀਅਲ ਗੋਪਾਲ ਗੋਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ। ਮਾਨੇ ਹਾਟ ਮਾਨੇ ਪਾਟ ਮਾਨੇ ਹੈ ਪਸਾਰੀ, ਮਾਨੇ ਬਸੇ ਨਾਨਾ ਭੇਦੀ ਭਰਮਤ ਹੈ ਸੰਸਾਰੀ। ਗੁਰ ਕੇ ਸ਼ਬਦ ਏ ਮਨ ਰਾਤਾ, ਦੁਬਦਾ ਸਹਿਜ ਸਮਾਣੀ। ਸਭੋ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਜੋ ਜਨ ਜਾਨ ਭਜੋ ਪਰਖੋਤਮ, ਤਾਚੀ ਅਬਗਤ ਬਾਣੀ। ਨਾਮਾ ਕਹੇ ਜਿਗ ਜੀਵਨ ਪਾਇਆ, ਹਿਰਦੇ ਅਲਖ ਬਡਾਣੀ। ਜੋ ਜਨ ਜਾਨ ਭਜੇ ਪਰਖੋਤਮ, ਤਾਚੀ ਅਬਗਤ ਬਾਣੀ। ਨਾਮਾ ਕਹੇ ਜਿਗ ਜੀਵਨ ਪਾਇਆ, ਹਿਰਦੇ ਅਲਖ ਬਡਾਣੀ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਪ੍ਰਭਾਤੀ ਅੰਗ 1350 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਪਰਮਾਤਮਾ ਜਿਹੜਾ ਹਰ ਇੱਕ ਜਗ੍ਹਾ ਰਮਿਆ ਹੋਇਆ ਹੈ, ਕਣ ਕਣ ਦੇ ਵਿੱਚ ਰਮਿਆ ਹੋਇਆ ਹੈ, ਅਤੇ ਮੈਂ ਉਸ ਦੇ ਮਨ ਤੋਂ ਉਸ ਦੇ ਨਾਲ ਬਿਨ ਚੁੱਕਾ ਹਾਂ। ਪਰਮਾਤਮਾ ਉਸ ਗੁਸਾਈ ਦੇ ਨਾਲ ਰਮ ਚੁੱਕਾ। ਸੋ ਪਰਮਾਤਮਾ ਦੀ ਵਿਰਥਾ ਜਿਹੜੀ ਹੈ ਉਹ ਤਾਂ ਖੁਦ ਅੰਤਰਜਾਮੀ ਹੈ। ਉਸ ਦੇ ਅੱਗੇ ਅਸੀਂ ਕੀ ਰੱਖਣਾ ਹੈ, ਕੀ ਦੱਸਣਾ ਹੈ ਉਸ ਨੂੰ? ਉਹ ਤਾਂ ਅੰਤਰਜਾਮੀ ਹੈ, ਸਭ ਜਾਣਦਾ ਦਿਲ ਦੀ। ਦਿਲ ਦੇ ਵਿੱਚ ਸਾਡੇ ਕਪਟ ਹੈ, ਲੋਭ ਹੈ, ਹੰਕਾਰ ਹੈ, ਕੀ ਹੈ ਉਸ ਮੌਕੇ ਤੇ ਕੀ ਹੈ। ਜਦੋਂ ਅਸੀਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਂਦੇ ਹਾਂ, ਸਾਡੇ ਮਨ ਦੀ ਬਿਰਥਾ ਉਹ ਸਭ ਹੀ ਜਾਣਦਾ, ਉਹ ਤਾਂ ਜਾਣੀ ਜਾਣ ਹੈ। ਸੋ ਸਮਝਾ ਰਹੇ ਸਤਿਗੁਰੂ ਕਿ ਇਹ ਜਿਹੜੀ ਦੁਬਿਧਾ ਹੈ, ਇਹ ਜਿਹੜਾ ਭਰਮ ਭੁਲੇਖਾ ਹੈ, ਤਾਂ ਹੀ ਦੂਰ ਹੋ ਸਕਦਾ ਜੇਕਰ ਅਸੀਂ ਆਪਣੇ ਮਨ ਨੂੰ ਇੰਨਾ ਕੁ ਸਾਧ ਲਈਏ, ਕਿਉਂਕਿ ਮਨ ਦਾ ਹੀ ਸਾਰਾ ਝਮੇਲਾ ਹੈ। ਜੇਕਰ ਮਨ ਨੂੰ ਅਸੀਂ ਜਿੱਤ ਲਿਆ ਤਾਂ ਦੁਨੀਆ ਜਿੱਤ ਲਈ, ਜੇਕਰ ਮਨ ਤੋਂ ਹਾਰ ਗਏ ਤਾਂ ਜੋ ਕੁਛ ਮਰਜ਼ੀ ਦੁਨੀਆ ਤੇ ਇਕੱਠਾ ਕਰਕੇ ਚਲੇ ਜਾਈਏ, ਜੀਵਨ ਦੀ ਬਾਜੀ ਹਾਰ ਜਾਂਦੇ ਹਾਂ।
ਸੋ ਸਤਿਗੁਰੂ ਸਮਝਾ ਰਹੇ ਹੈ, ਮਨ ਕੀ ਬਿਰਥਾ ਮਨ ਹੀ ਜਾਣੇ, ਕੈ ਬੂਝਲ ਆਗੇ ਕਹੀਏ। ਕਹਿੰਦੇ ਜਿਹੜਾ ਸਾਡੀ ਮਨ ਦੀ ਹਾਲਾਤ ਹੈ, ਮਨ ਦੀ ਦਿਸ਼ਾ ਹੈ, ਮਨ ਦੀ ਜੋ ਉਸ ਵੇਲੇ ਦੀ ਪੋਜੀਸ਼ਨ ਹੈ, ਉਹ ਮਨ ਜਾਣਦਾ ਹੈ। ਕੈ ਬੂਝਲ ਅੱਗੇ ਕਹੀਏ, ਜਿਹੜਾ ਜਾਣੀ ਜਾਣ ਹੈ ਉਸ ਨੂੰ ਕੀ ਜਾ ਕੇ ਕਹੀਏ, ਉਹ ਤਾਂ ਪਹਿਲੇ ਜਾਣਦਾ ਸਾਡੇ ਮਨ ਦੀ ਅਵਸਥਾ। ਅੰਤਰਜਾਮੀ RAM ਰਵਾਈ ਮੈਂ ਡਰ ਕੈਸੇ ਚਾਹੀਏ। ਸਤਿਗੁਰੂ ਨਾਮਦੇਵ ਜੀ ਕਹਿ ਰਹੇ ਕਿ ਉਹ ਤਾਂ ਅੰਤਰਜਾਮੀ ਹੈ, ਰਮਿਆ ਹੋਇਆ ਹੈ, ਤੇ ਮੈਂ ਜਦ ਉਸ ਦੇ ਨਾਲ ਮਿਲ ਗਿਆ ਤੇ ਮੈਨੂੰ ਡਰ ਕਾਹਦਾ? ਜਿਹੜਾ ਸਾਰੀ ਦੁਨੀਆ ਦਾ ਮਾਲਕ ਹੈ, ਰੋਮ ਰੋਮ ਦੇ ਵਿੱਚ ਰਮਿਆ ਹੋਇਆ, ਅਗਰ ਮੇਰਾ ਪ੍ਰੇਮ ਹੀ ਉਸ ਨਾਲ ਹੈ ਤੇ ਮੈਨੂੰ ਡਰ ਕੈਸਾ? ਕੋਈ ਡਰ ਨਹੀਂ ਹੈ। ਦੁਨੀਆ ਦੀ ਕੋਈ ਪਰਵਾਹ ਨਹੀਂ ਹੁੰਦੀ। ਜਿਹੜੇ ਉਸ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹੈ, ਉਹ ਤਾਂ ਫਿਰ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। ਕਿਉਂਕਿ ਇਸੇ ਕਰਕੇ ਤਾਂ ਕਹਿੰਦੇ ਕਿ ਜਿਨ੍ਹਾਂ ਨੂੰ ਓਟ ਆਸਰਾ ਉਸਦਾ ਹੈ, ਜਾ ਕੀ ਛੋਤ ਜਗਤ ਕੋ ਲਾਗੇ ਤਾਂ ਫਿਰ ਤੂੰ ਹੀ ਟਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਸਤਿਗੁਰੂ ਨਾਮਦੇਵ ਜੀ ਵੀ ਇਹੋ ਕਹਿ ਰਹੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੋ ਕਹਿ ਰਹੇ ਕਿ ਜਦੋਂ ਤੇਰਾ ਆਸਰਾ ਹੈ ਤਾਂ ਫਿਰ ਡਰ ਕਾਹਦਾ? ਕੋਈ ਡਰ ਨਹੀਂ ਹੈ। ਬੇਦੀਲੇ ਗੋਪਾਲ ਗੋਸਾਈ, ਕਹਿੰਦੇ ਹੇ ਪਰਮਾਤਮਾ ਮੈਨੂੰ ਤੂੰ ਬੰਨ੍ਹ ਲਿਆ ਹੈ, ਮੈਂ ਤੇਰੇ ਨਾਲ ਜੁੜ ਗਿਆ। ਮੇਰਾ ਪ੍ਰਭ ਰਵਿਆ ਸਰਬੇ ਠਾਈ, ਇਹ ਪਰਮਾਤਮਾ ਮੇਰਾ, ਪ੍ਰਭੂ ਮੇਰਾ ਹਰ ਇੱਕ ਜਗ੍ਹਾ ਰਮਿਆ ਹੋਇਆ ਹੈ। ਇਸ ਕਰਕੇ ਜਿਹੜਾ ਜਗ੍ਹਾ ਜਗ੍ਹਾ ਤੇ ਰਮਿਆ ਹੋਇਆ ਹੈ, ਫਿਰ ਡਰ ਕਾਹਦਾ? ਡਰ ਤਾਂ ਸਾਨੂੰ ਤਾਂ ਲੱਗਦਾ ਕਿ ਜਦੋਂ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤੇ ਸਾਨੂੰ ਲੱਗਦਾ ਕਿ ਸਾਡੀ ਕੋਈ ਓਟ ਆਸਰਾ ਨਹੀਂ ਹੁੰਦਾ ਤੇ ਅਸੀਂ ਡਰਦੇ ਹਾਂ। ਪਰ ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਪਿਆਰ ਪਾ ਲਈਏ, ਪ੍ਰੇਮ ਪਾ ਲਈਏ, ਤਾਂ ਜਿੱਥੇ ਮਰਜ਼ੀ ਚਲ ਜਾਈਏ, ਡਰ ਹੀ ਕੋਈ ਨਹੀਂ ਹੁੰਦਾ। ਡਰਦੇ ਅਸੀਂ ਇਸ ਕਰਕੇ ਹਾਂ ਕਿਉਂਕਿ ਅਸੀਂ ਇਸ ਦੁਨੀਆ ਦੇ ਨਾਲ ਜੁੜੇ ਹੋਏ ਹਾਂ ਤੇ ਜੁੜਨਾ ਉਸ ਪਰਮਾਤਮਾ ਨਾਲ ਹੈ, ਕਿਉਂਕਿ ਇਹ ਦੁਨੀਆ ਝੂਠੀ ਹੈ। ਇੱਥੇ ਦੇ ਪਦਾਰਥਾਂ ਨਾਲ ਜੁੜੇ ਹੋਏ ਹਾਂ, ਇੱਥੇ ਦੇ ਰਿਸ਼ਤਿਆਂ ਨਾਲ ਜੁੜੇ ਹੋਏ ਹਾਂ। ਜਦੋਂ ਰਿਸ਼ਤੇਦਾਰ ਧੀਆਂ ਪੁੱਤਰ ਦੂਰ ਹੁੰਦੇ ਹੈ, ਅਸੀਂ ਇਕੱਲੇ ਹੁੰਦੇ ਹਾਂ ਤੇ ਫਿਰ ਡਰਦੇ ਹਾਂ। ਪਰ ਜਿਹੜੇ ਉਹਦੇ ਪਿਆਰੇ ਹੈ, ਉਹ ਜਿੱਥੇ ਮਰਜ਼ੀ ਜਾ ਬਹਿੰਦੇ ਹੈ, ਕਦੀ ਵੀ ਨਹੀਂ ਡਰਦੇ। ਡਰ ਹੀ ਕਿਸੇ ਗੱਲ ਦਾ ਨਹੀਂ। ਮਾਨੇ ਹਾਟ ਮਾਨੇ ਪਾਟ ਮਾਨੇ ਹੈ ਪਸਾਰੀ, ਮਾਨੇ ਬਾਸੇ ਨਾਨਾ ਭੇਦੀ ਭਰਮਤ ਹੈ ਸੰਸਾਰੀ। ਉਹ ਕਹਿੰਦੇ ਮਨ ਦੇ ਵਿੱਚ ਹੀ ਤੇਰੇ ਹੱਟੀ ਪਾ ਕੇ ਬੈਠਾ, ਤੇ ਮਨ ਦੇ ਵਿੱਚ ਹੀ ਤੇਰੇ ਬਾਜ਼ਾਰ ਹੈ, ਤੇ ਮਨ ਦੇ ਵਿੱਚ ਹੀ ਉਹ ਸੌਦਾ ਤੋਲਣ ਵਾਲਾ ਪਸਾਰੀ ਬਣਿਆ ਹੋਇਆ। ਮਾਨੇ ਬਾਸੇ ਨਾਨਾ ਭੇਦੀ ਭਰਮਤ ਹੈ ਸੰਸਾਰੀ। ਅੰਦਰ ਹੱਟੀ ਪਾ ਕੇ ਬੈਠਾ ਤੇਰੇ, ਸਾਰਾ ਕੁਝ ਦੇ ਕੇ ਭੇਜਿਆ ਤੈਨੂੰ, ਪੰਸਾਰੀ ਵੀ ਬਣਿਆ ਹੈ। ਮਨ ਦੇ ਵਿੱਚ ਹੀ ਹੈ ਸਾਰਾ ਕੁਝ, ਮਨ ਦੇ ਵਿੱਚ ਹੀ ਉਹ ਵਸ ਰਿਹਾ ਹੈ। ਜਿਹੜਾ ਬਹੁਤ ਰੰਗੀ ਹੈ, ਬਹੁਤ ਭੇਦੀ ਹੈ, ਜਿਹੜਾ ਹਰ ਇੱਕ ਨੂੰ ਜਾਣਦਾ ਹੈ, ਉਹ ਮਨ ਦੇ ਵਿੱਚ ਬੈਠਾ। ਭਰਮਤ ਹੈ ਸੰਸਾਰੀ। ਪਰ ਦੁਨੀਆ ਜਿਹੜੀ ਹੈ ਉਹ ਕਿਸੇ ਹੋਰ ਭਰਮਾਂ ਦੇ ਵਿੱਚ ਪਈ ਹੋਈ ਹੈ, ਮਨ ਦੇ ਨਾਲ ਤਾਂ ਜੁੜਦੀ ਨਹੀਂ ਹੈ। ਮਨ ਤਾਂ ਕਿਤੇ ਹੋਰ ਤੁਰਿਆ ਫਿਰਦਾ, ਦੁਨੀਆ ਦੇ ਪਦਾਰਥਾਂ 'ਚ ਤੁਰਿਆ ਫਿਰਦਾ, ਪਰ ਉਸ ਪਰਮਾਤਮਾ ਨੂੰ ਭੁੱਲ ਚੁੱਕਾ ਹੈ, ਉਹਨੂੰ ਚੇਤੇ ਨਹੀਂ ਕਰਦਾ। ਜਿਵੇਂ ਸਤਿਗੁਰ ਨਾਮਦੇਵ ਜੀ ਕਹਿ ਰਹੇ ਕਿ ਮਨ ਦੇ ਵਿੱਚ ਹੱਟੀ ਪਾਈ ਹੈ, ਇਸੇ ਤਰ੍ਹਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਜਿਨ ਜੀ ਦਿਆ ਸੋ ਰਿਜ਼ਕ ਅੰਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਕਹਿੰਦੇ ਜਿਸ ਨੇ ਜੀਵ ਨੂੰ ਪੈਦਾ ਕੀਤਾ, ਉਹ ਸਾਰੇ ਦਾ ਸਾਰਾ ਰਿਜ਼ਕ ਦਾ ਉਹਦੇ ਲਈ ਲੈ ਕੇ ਬੈਠਾ, ਅੰਦਰ ਹੱਟੀ ਪਾ ਕੇ ਬੈਠਾ, ਪਰ ਬੰਦੇ ਨੂੰ ਯਕੀਨ ਹੈ ਨਹੀਂ, ਜੀਵ ਨੂੰ ਯਕੀਨ ਹੈ ਨਹੀਂ। ਇਸ ਕਰਕੇ ਉਹ ਭਰਮ ਦੇ ਵਿੱਚ ਤੁਰਿਆ ਫਿਰਦਾ। ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਸਾਡੇ ਸੁਪਨੇ ਹੈ, ਆਸ਼ਾ ਤ੍ਰਿਸ਼ਨਾਵਾਂ, ਉਹ ਸਾਨੂੰ ਦੁਖੀ ਕਰ ਰਹੀਆਂ। ਤੇ ਮਨ ਜਿੰਨੀ ਦੇਰ ਤੱਕ ਅਫਰ ਅਵਸਥਾ ਦੇ ਵਿੱਚ ਜਾਂਦਾ ਨਹੀਂ, ਇਹ ਚੀਜ਼ਾਂ ਉਹਨੂੰ ਨਜ਼ਰ ਨਹੀਂ ਆਉਂਦੀਆਂ ਕਿ ਮਨ ਦੇ ਵਿੱਚ ਹੀ ਬੈਠਾ ਹੁੰਦਾ। ਗੁਰ ਕੇ ਸ਼ਬਦ ਇਹ ਮਨ ਰਾਤਾ, ਦੁਬਿਧਾ ਸਹਿਜ ਸਮਾਣੀ, ਸਭੋ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਕਹਿੰਦੇ ਗੁਰੂ ਦੇ ਸ਼ਬਦ ਤੋਂ ਸਾਨੂੰ ਇਹ ਸਾਰਾ ਗਿਆਨ ਮਿਲਦਾ। ਇਹ ਜਿੰਨੇ ਵੀ ਸਾਡਾ ਭਰਮ ਭੁਲੇਖਾ ਹੈ, ਇਹ ਗੁਰੂ ਦੇ ਸ਼ਬਦ ਨੇ ਦੂਰ ਕਰਨਾ। ਅਸੀਂ ਦੁਬਿਧਾ 'ਚ ਪਏ ਹੋਏ ਹਾਂ, ਅਸੀਂ ਧੀਆਂ ਪੁੱਤਰ ਰਿਸ਼ਤੇ ਨਾਤਿਆਂ ਨੂੰ ਆਪਣਾ ਸਮਝ ਰਹੇ ਹਾਂ, ਪਰ ਇਹ ਰਿਸ਼ਤੇ ਜਿਹੜੇ ਹੈ ਆਪਣੇ ਨਹੀਂ ਹੈ, ਇਹ ਨਾਲ ਨਹੀਂ ਜਾਂਦੇ। ਦੁਨੀਆ ਦੇ ਪਦਾਰਥਾਂ ਨੂੰ ਮੈਂ ਮੇਰੀ ਕਰਕੇ ਕਹਿ ਰਹੇ ਹਾਂ ਕਿ ਸਾਡੇ ਹੈ, ਸਾਡੇ ਹੈ, ਇਹ ਵੀ ਸਾਡੇ ਨਹੀਂ ਹੈ। ਤੇ ਜਿਹਨੇ ਇਹ ਹੁਕਮ ਨੂੰ ਬੁੱਝ ਲਿਆ, ਉਹ ਫਿਰ ਨਿਰਭਉ ਪੋਜੀਸ਼ਨ ਦੇ ਵਿੱਚ ਚਲ ਜਾਂਦਾ, ਨਿਰਵੈਰ ਪੋਜੀਸ਼ਨ ਚਲ ਜਾਂਦਾ, ਉਹਨੂੰ ਸਾਰੇ ਬਰਾਬਰ ਨਜ਼ਰ ਆਉਣ ਲੱਗ ਪੈਂਦੇ ਹੈ। ਸਭੇ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਉਹਨੂੰ ਸਾਰੇ ਨਿਡਰ ਹੋ ਜਾਂਦਾ, ਉਹ ਨਿਰਵੈਰ ਹੋ ਜਾਂਦਾ, ਉਹ ਸਭ ਨੂੰ ਬਰਾਬਰ ਸਮਝਣ ਲੱਗ ਪੈਂਦਾ। ਇਹ ਗੁਰੂ ਦੇ ਸ਼ਬਦ ਤੋਂ ਗਿਆਨ ਮਿਲਦਾ। ਜਿੰਨਾ ਵੀ ਭਰਮ ਭੁਲੇਖਾ ਮਨ ਦਾ ਹੈ, ਇਹ ਗੁਰੂ ਦੇ ਸ਼ਬਦ ਨੇ ਦੂਰ ਕਰਨਾ। ਜਦੋਂ ਗੁਰੂ ਦਾ ਸ਼ਬਦ ਜਿਹੜਾ ਜ਼ਬਾਨ ਦੇ ਨਾਲ ਉਚਾਰ ਕੇ, ਕੰਨਾਂ ਰਾਹੀਂ ਸੁਣ ਕੇ ਹਿਰਦੇ ਤੱਕ ਪਹੁੰਚੂਗਾ, ਤੇ ਫਿਰ ਸਾਡਾ ਭਰਮ ਦੂਰ ਹੋਣਾ। ਸਿਰਫ ਸੁਣਨ ਦਾ ਹੀ ਭੁਲੇਖਾ ਹੈ। ਸਾਡੀ ਰਚਨਾ ਜਿਹੜੀ ਰਸਨਾ ਹੈ, ਇਹ ਉਚਾਰੇ ਔਰ ਕੰਨ ਸੁਣਨ ਔਰ ਕੰਨਾਂ ਦੇ ਰਾਹੀਂ ਹਿਰਦੇ ਤੱਕ ਪਹੁੰਚੇ, ਫਿਰ ਸ਼ਬਦ ਨੇ ਸਾਡਾ ਮਨ ਦੀ ਦੁਬਿਧਾ ਨੂੰ ਦੂਰ ਕਰਨਾ ਹੈ। ਇਸੇ ਕਰਕੇ ਉਹ ਕਹਿੰਦੇ, ਜੋ ਵੀ ਹੈ ਤੈਨੂੰ ਦੁੱਖ ਸੁੱਖ ਮਿਲਦਾ, ਉਹ ਤਾਂ ਤੇਰੇ ਕਰਮਾਂ ਦਾ, ਤੂੰ ਤਾਂ ਐਵੇਂ ਡਰਦਾ ਫਿਰਦਾ। ਤੂੰ ਕਰਮ ਜਿੱਦਾਂ ਦੇ ਕੀਤੇ ਉਦਾਂ ਦਾ ਤੈਨੂੰ ਮਿਲ ਗਿਆ। ਉਹ ਤਾਂ ਕਿਸੇ ਦੇ ਨਾਲ ਕੋਈ ਇਹੋ ਜਿਹੀ ਗੱਲ ਹੀ ਨਹੀਂ ਕਰਦੇ ਕਿ ਪਰਮਾਤਮਾ ਤਾਂ ਦਿਆਲੂ ਹੈ, ਪਰ ਤੇਰੇ ਕਰਮ ਜੋ ਕੀਤੇ ਹੋਏ ਹੈ ਉਹ ਤਾਂ ਤੈਨੂੰ ਪਤਾ ਹੈ, ਉਹਨੂੰ ਪਤਾ ਹੈ, ਤੂੰ ਨਹੀਂ ਸਮਝ ਰਿਹਾ। ਸੁੱਖ ਦੁੱਖ ਪੂਰਬ ਜਨਮ ਕੇ ਕੀਏ, ਸੋ ਜਾਣੇ ਜਿਨ ਦਾਤ ਦੀਏ। ਜੋ ਤੈਂ ਕਰਮ ਕੀਤੇ ਸੀ, ਉਹਨਾਂ ਦੇ ਮੁਤਾਬਕ ਤੈਨੂੰ ਸੁੱਖ ਦੁੱਖ ਮਿਲੇ ਹੈ।
ਕਿਸ ਕੋ ਦੋਸ਼ ਦੇਹ ਤੂੰ ਪ੍ਰਾਣੀ, ਸਹਿ ਆਪਣਾ ਕੀਆ ਕਰਾਰਾ ਹੈ। ਤੂੰ ਕਿਸੇ ਨੂੰ ਦੋਸ਼ ਨਾ ਦੇ ਕਿ ਮੈਨੂੰ ਇਹ ਦੁੱਖ ਮਿਲਿਆ ਹੈ। ਦੁੱਖ ਤੇਰੇ ਕਰਮਾਂ ਦਾ ਹੈ, ਕਿਉਂਕਿ ਦੁੱਖ ਤਾਂ ਕੋਈ ਮੰਗਦਾ ਹੀ ਨਹੀਂ ਹੈ ਤੇ ਉਹ ਦਿੰਦਾ ਵੀ ਨਹੀਂ ਹੈ। ਪਰ ਜਦੋਂ ਬੰਦੇ ਦੇ ਮਨ ਦੇ ਜਿਹੜੇ ਪਾਪ ਕੀਤੇ ਹੋਏ ਹੈ, ਉਹਨਾਂ ਦੇ ਮੁਤਾਬਕ ਜਦੋਂ ਦੁੱਖ ਮਿਲਦਾ ਤਾਂ ਫਿਰ ਦੁਖੀ ਹੁੰਦਾ, ਪਰ ਉਸੋਂ ਦੋਸ਼ ਕਿਸੇ ਹੋਰ ਨੂੰ ਦਿੰਦਾ। ਦੱਦਾ ਦੋਸ਼ ਨ ਦੇਈ ਕਰਤੇ, ਦੋਸ਼ ਕਰਮਾ ਆਪਣਿਆਂ, ਜਿਨ ਤੂੰ ਜੋ ਤੈ ਕੀਆ ਸੋ ਤੈ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਤੂੰ ਦੂਜਿਆਂ ਨੂੰ ਦੋਸ਼ ਕਿਉਂ ਦਿੰਦਾ? ਦੁੱਖ ਤੇਰੇ ਕਰਮਾਂ ਦਾ ਮਿਲਿਆ ਤੈਨੂੰ, ਜੋ ਤੇਰੇ ਕਰਮ ਕੀਤੇ ਉਹਨਾਂ ਦੇ ਮੁਤਾਬਕ ਤੈਨੂੰ ਮਿਲ ਰਿਹਾ। ਨਹੀਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਤਾਂ ਕਹਿ ਰਹੇ ਉਹਦੇ ਜਿੱਡਾ ਦਿਆਲੂ ਹੀ ਹੈ ਨਹੀਂ ਦੁਨੀਆ ਤੇ ਕੋਈ ਵੀ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਕਹਿੰਦੇ ਮੇਰੇ ਜਿੱਡਾ ਗਰੀਬ ਨਹੀਂ ਕੋਈ ਔਰ ਤੇਰੇ ਜਿੱਡਾ ਦਿਆਲੂ ਨਹੀਂ ਕੋਈ। ਇਸ ਕਰਕੇ ਜਦੋਂ ਆਪਾਂ ਦੋਸ਼ ਕਿਸੇ ਹੋਰ ਨੂੰ ਦਿੰਦੇ ਹਾਂ ਤੇ ਉਦੋਂ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕੋਈ ਕਰਮ ਕੀਤਾ ਹੋਣਾ। ਅਸੀਂ ਚੰਗਾ ਜਿਹੜੀ ਸਾਨੂੰ ਲੱਗਦਾ ਕਿ ਦੁਨੀਆ 'ਚ ਬੱਲੇ ਬੱਲੇ ਹੋਵੇ ਉਹ ਤਾਂ ਅਸੀਂ ਦੱਸਦੇ ਹਾਂ, ਜਿਹੜੇ ਪਾਪ ਕੀਤੇ ਹੋਏ ਮਨ ਦੇ ਉਹ ਤਾਂ ਫਿਰ ਉਹਦੇ ਤੋਂ ਤਾਂ ਲੁਕਦੇ ਨੇ, ਦੁਨੀਆ ਤੋਂ ਤਾਂ ਲੁਕੇ ਹੋਏ ਆ। ਇਸੇ ਕਰਕੇ ਸਤਿਗੁਰੂ ਨਾਨਕ ਦੇਵ ਜੀ ਸਮਝਾ ਰਹੇ ਹੈ, ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਧ ਚਲਾਇਆ, ਮੇਰੀ ਮੇਰੀ ਕਰਤ ਕਿਆ ਲੈ ਚਾਲੇ, ਬਿਖ ਲਾਦੇ ਸ਼ਾਰ ਵਿਕਾਰ ਆਏ। ਕਹਿੰਦੇ ਤੂੰ ਤਾਂ ਹਉਮੈ ਦੇ ਵਿੱਚ, ਮੈਂ ਮੈਂ ਮੇਰੀ ਦੇ ਵਿੱਚ ਫਸਿਆ ਰਿਹਾ। ਆਸ਼ਾ ਤ੍ਰਿਸ਼ਨਾ ਮਾ ਆ ਵੀ ਮੇਰਾ, ਉਹ ਵੀ ਮੇਰਾ, ਆ ਵੀ ਮੇਰਾ, ਇੱਧਰ ਮੇਰਾ, ਉੱਧਰ ਮੇਰਾ, ਇਹਨਾਂ ਦੇ ਬੰਧਨ ਦੇ ਵਿੱਚ ਹੀ ਪਿਆ ਰਿਹਾ। ਮੇਰੀ ਮੇਰੀ ਕਰਤ ਕਿਆ ਲੈ ਚਾਲੇ, ਜੋ ਕਹਿੰਦੇ ਤੂੰ ਕੀਤਾ ਸੀ ਮੇਰੀ ਮੇਰੀ ਦੇ ਨਾਲ, ਕੀ ਲੈ ਕੇ ਚੱਲਿਆ? ਖਾਲੀ ਹੱਥ ਝਾੜ ਕੇ ਚੱਲਿਆ। ਪਰ ਇਹਨੂੰ ਇਕੱਠੀ ਕਰਨ ਲਈ ਜੋ ਤੂੰ ਪਾਪ ਕੀਤੇ ਉਹ ਤੈਨੂੰ ਭੋਗਣੇ ਪੈਣੇ ਹੈ। ਬਿਖ ਲਾਦੇ ਸ਼ਾਰ ਵਿਕਾਰ ਆਏ, ਜ਼ਹਿਰ ਲੱਦ ਲਈ, ਨਾਮ ਛੱਡ ਦਿੱਤਾ। ਸੋ ਸਤਿਗੁਰੂ ਸਮਝਾ ਰਹੇ ਅੱਗੇ, ਜੋ ਜਨ ਜਾਨ ਭਜੇ ਪੁਰਖੋਤਮ ਤਾਚੀ ਅਵਗਤ ਬਾਣੀ, ਨਾਮਾ ਕਹੇ ਜਗਜੀਵਨ ਪਾਇਆ ਹਿਰਦੇ ਅਲਖ ਵਡਾਣੀ। ਸਤਿਗੁਰੂ ਨਾਮਦੇਵ ਜੀ ਸਮਝਾ ਰਹੇ ਕਿ ਹੇ ਪਰਮਾਤਮਾ, ਜਿਨ੍ਹਾਂ ਨੇ ਤੈਨੂੰ ਧਿਆਇਆ, ਜਿਨ੍ਹਾਂ ਨੇ ਤੈਨੂੰ ਜਪਿਆ, ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ੍ਹਾਂ ਨੇ ਭਜਨ ਕੀਤਾ, ਉਹੀ ਹੀ ਇਸ ਬਾਣੀ ਨੂੰ ਸਮਝਦੇ ਹੈ, ਉਹੀ ਹੀ ਪਰਮਾਤਮਾ ਦੀ ਬੋਲੀ ਨੂੰ ਸਮਝਦੇ ਹੈ, ਉਹੀ ਹੀ ਪਰਮਾਤਮਾ ਦੇ ਵਿੱਚ ਰਚਦੇ ਹੈ। ਕਿਉਂਕਿ ਦੁਨੀਆ ਨੂੰ ਰਚਾਉਣ ਵਾਲਾ ਜਗਜੀਵਨ ਜਿਹੜਾ ਹੈ, ਦੁਨੀਆ ਦਾ ਜੱਗ ਨੂੰ ਜੀਵਨ ਦੇਣ ਵਾਲਾ, ਨਾਮਾ ਕਹੇ ਜਗਜੀਵਨ ਪਾਇਆ ਹਿਰਦੇ ਅਲਖ ਵਡਾਣੀ। ਹਿਰਦੇ ਦੇ ਵਿੱਚ ਪਰਮਾਤਮਾ ਦਾ ਕਹਿੰਦੇ ਮੇਲ ਹੋ ਗਿਆ ਤੇ ਇਹੋ ਜਿਹਾ ਅਚਰਜ ਜਿਹੜਾ ਉਹਦਾ ਮਿਲਿਆ ਕਿ ਉਹਨੂੰ ਲਿਖਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਕਥਿਆ ਨਹੀਂ ਜਾ ਸਕਦਾ, ਕਿਉਂਕਿ ਇਹ ਕਥਾ ਹੀ ਨਿਰਾਲੀ ਹੈ, ਕਿਸੇ ਨੇ ਵੀ ਨਹੀਂ ਦੱਸ ਨਹੀਂ ਸਕੇ। ਦੁਨੀਆ ਪਾ ਕੇ ਚਲੇ ਗਈ, ਇਹੋ ਹੀ ਕਹਿ ਗਏ ਕਿ ਮੈਂ ਇੰਨਾ ਹੀ ਹੈ, ਇੰਨਾ ਹੀ ਹੈ। ਕਿਉਂਕਿ ਉੱਥੇ ਜਾ ਕੇ ਸਾਰੀ ਮੈਂ ਮਰ ਜਾਂਦੀ ਹੈ, ਹੰਕਾਰ ਖਤਮ ਹੋ ਜਾਂਦਾ, ਤੂੰ ਤੂੰ ਦੇ ਵਿੱਚ ਚਲੇ ਜਾਂਦਾ ਬੰਦਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਾਂ ਆਪਾ ਹਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਸੋ ਸਤਿਗੁਰੂ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਇਹ ਆਪਣੇ ਮਨ 'ਚ ਬਿਠਾਈਏ ਕਿ ਸਾਡੇ ਮਨ ਦੇ ਵਿੱਚ ਹੀ ਸਾਰਾ ਕੁਝ ਹੈ। ਅਸੀਂ ਮਨ ਨੂੰ ਸਾਧਣਾ ਹੈ। ਜੇਕਰ ਮਨ ਨੂੰ ਸਾਧ ਲਿਆ ਤਾਂ ਫਿਰ ਪਰਮਾਤਮਾ ਨਾਲ ਮੇਲ ਹੋ ਸਕਦਾ ਹੈ। ਜੇਕਰ ਤਨ ਦੇ ਨਾਲ ਹੀ ਤੁਰੇ ਫਿਰਦੇ ਹਾਂ, ਮਨ ਸਾਡਾ ਕਿਤੇ ਹੋਰ ਹੈ, ਲੋਕ ਦਿਖਾਵੇ ਲਈ ਅਸੀਂ ਹੱਥ ਜੋੜਦੇ ਫਿਰਦੇ ਹਾਂ, ਦਿਖਾਉਂਦੇ ਫਿਰਦੇ ਹਾਂ, ਪਰ ਮਨ ਦੀ ਬਿਰਥਾ ਜਿਹੜੀ ਹੈ ਉਹ ਤਾਂ ਹੀ ਸੁਣੀ ਜਾਣੀ ਹੈ ਜੇਕਰ ਮਨ ਜਿਹੜਾ ਇਕਾਗਰ ਹੋ ਕੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ। ਫਿਰ ਸਾਡੀ ਬੇਨਤੀ ਜਿਹੜੀ ਹੈ ਉਹ ਅੰਤਰਜਾਮੀ ਸੁਣ ਸਕਦਾ, ਉਹਦੇ ਕੋਲ ਤੱਕ ਪਹੁੰਚ ਸਕਦੀ ਹੈ। ਸੋ ਇਹਨਾਂ ਬੇਨਤੀਆਂ ਦੇ ਨਾਲ ਨਾਲ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਜੋ ਹੈ ਉਹ ਸਾਡੇ ਜੀਵਨ ਦੇ ਵਿੱਚ ਉਹਨਾਂ ਦੀ ਕਿਰਪਾ ਦੇ ਨਾਲ ਆਵੇ, ਉਹਨਾਂ ਦੇ ਨਾਮ ਦੇ ਨਾਲ ਜੁੜ ਜਾਈਏ। ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਕੀਤੇ ਹੋਏ ਪਾਪਾਂ ਨੂੰ ਨਾ ਚਿਤਾਰਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਆਪ ਰਖਵਾਲੀ ਕਰਦੇ ਹੋਏ ਜੋ ਵੀ ਸਵਾਸਾਂ ਦੀ ਪੂੰਜੀ ਆਪਣੇ ਲੇਖੇ ਦੇ ਵਿੱਚ ਲਾਉਣ ਲਈ ਕਿਰਪਾ ਕਰੋ। ਅਰਦਾਸ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।